ਹਾਂਜੀ ਦੋਸਤੋ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਆਹ ਕਲੋਨ ਸਫੈਦੇ ਲੱਗੇ ਹੋਏ ਆ ਤੇ ਬਹੁਤੇ ਲੋਕਾਂ ਦਾ ਜਿਹੜਾ ਮਤਲਬ ਵੀ ਸਵਾਲ ਹੁੰਦਾ ਨਾ ਵੀ ਇਹ ਪਾਣੀ ਵੱਧ ਪੀਂਦੇ ਆ, ਤੇ ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਣਾ ਚਾਹੁੰਦਾ ਵੀ ਜਿਹੜੇ ਕਲੋਨ ਸਫੈਦੇ ਆ ਉਹ ਪਾਣੀ ਘੱਟ ਪੀਂਦੇ ਆ, ਜਿਹੜਾ ਦੂਜਾ ਦੇਸੀ ਸਫੈਦਾ ਹੁੰਦਾ ਉਹ ਪਾਣੀ ਵੱਧ ਪੀਂਦਾ। ਹੁਣ ਆਹ ਜਿਹੜੇ ਸਫੈਦੇ ਆ ਇਹ ਬਹੁਤ ਮਤਲਬ ਵੀ ਸੰਘਣੇ ਲੱਗੇ ਹੋਏ ਆ। ਹੁਣ ਤੁਸੀਂ ਦੇਖੋ ਇਹਦੇ ਕੋਲੇ ਆ ਮੂੰਗੀ ਲੱਗੀ ਹੋਈ ਆ, ਠੀਕ ਹੈ ਜੀ, ਪੂਰੀ ਵਧੀਆ ਖੜੀ ਆ ਮੂੰਗੀ, ਬਿਲਕੁਲ ਸਾਰੀ ਮੂੰਗੀ ਇੱਕ ਨੰਬਰ ਖੜੀ ਹੈ, ਵਧੀਆ ਪੂਰੀ, ਠੀਕ ਹੈ। ਜਿਹੋ ਜੀ ਇੱਧਰ ਹੈ ਸਾਰੇ ਵਣ 'ਚ, ਉਹੋ ਜਿਹੀ ਇੱਥੇ ਹੈ, ਜਮਾਂ ਸੇਮ ਹੈ, ਕੋਈ ਫਰਕ ਨਹੀਂ ਹੈਗਾ ਇੱਕ ਪਰਸੈਂਟ ਵੀ। ਤੇ ਆਹ ਦੇਖੋ ਸਫੈਦੇ ਉਸ ਤੱਕ ਪਹੁੰਚ ਗਏ। ਹਾਈਟ ਇਹਨਾਂ ਦੀ ਕਾਫੀ ਮਤਲਬ ਸੱਠ ਪੈਂਹਠ ਫੁੱਟ ਦੇ ਲਗਭਗ ਹੈਗੀ ਮੌਜ ਨਾਲ ਹੀ। ਤੇ ਇਹ ਲੱਗੇ ਹੋਏ ਸਫੈਦੇ। ਹੁਣ ਤੁਹਾਨੂੰ ਅੱਗੇ ਹੋਰ ਸਫੈਦੇ ਦਿਖਾਉਣਾ, ਉਹ ਦੇਸੀ ਨੇ, ਉਹਨਾਂ ਥੱਲੇ ਵੀ ਮੂੰਗੀ ਹੈ, ਇਸੇ ਡਾਇਰੈਕਸ਼ਨ ਤੇ ਆ, ਜਮਾਂ ਸੇਮ। ਤੁਸੀਂ ਆਹ ਦੇਖੋ ਇੱਧਰ ਰੋਡ ਹੈ, ਆਹ ਸੜਕ ਹੈ, ਇੱਧਰ ਆਹ ਡਾਇਰੈਕਸ਼ਨ ਤੇ ਲੱਗੇ ਹੋਏ ਆ ਇੱਥੇ। ਹੁਣ ਤੁਹਾਨੂੰ ਅੱਗੇ ਚੱਲ ਕੇ ਦਿਖਾਉਣਾ ਜਿਹੜੇ ਦੇਸੀ ਸਫੈਦੇ ਲੱਗੇ ਹੋਏ ਆ ਉਹਨਾਂ ਨਾਲ ਕਿੰਨਾ ਫਰਕ ਹੈ ਇਹਨਾਂ ਨਾਲੋਂ। ਓਕੇ ਜੀ। ਆਹ ਦੋਸਤੋ ਦੇਸੀ ਸਫੈਦਾ ਜਿਹੜਾ ਜਮਾਂ ਦੇਸੀ ਆਉਂਦਾ, ਡਾਇਰੈਕਸ਼ਨ ਸੇਮ ਹੈ। ਆਹ ਰਹੀ ਸੜਕ, ਆਹ ਇਧਰਲੇ ਪਾਸੇ ਸਫੈਦੇ ਆ ਗਏ, ਠੀਕ ਹੈ ਜੀ। ਹੁਣ ਇਹਦੇ ਥੱਲੇ ਮੂੰਗੀ ਦੇਖੋ ਵੀ ਕੀ ਹਾਲਾਤ ਨੇ, ਹਨਾ। ਉਧਰ ਮੂੰਗੀ ਵਧੀਆ ਕੱਦ ਕੀਤਾ ਹੋਇਆ ਪੂਰਾ ਫੁੱਲ, ਇਹਦੇ ਥੱਲੇ ਬਿਲਕੁਲ ਨਹੀਂ ਹੈਗੀ, ਠੀਕ ਹੈ ਜੀ। ਹੁਣ ਤੁਸੀਂ ਲਾ ਲਓ ਵੀ ਇੱਥੋਂ ਤੱਕ ਇਹਨੇ ਇਹ ਆਹ ਏਰੀਆ ਘੱਟੋ ਘੱਟ ਨਾ ਵਾਲਾ ਤਾਂ ਪੱਚੀ ਤੀਹ ਫੁੱਟ ਏਰੀਆ ਆਹ ਇੰਨਾ ਹੈਗਾ, ਪੱਚੀ ਤੀਹ ਫੁੱਟ। ਇੱਥੇ ਬਿਲਕੁਲ ਮਤਲਬ ਇੰਨੀ ਦੂਰ ਤੱਕ ਇਹ ਫਸਲ ਨਹੀਂ ਹੋਣ ਦਿੱਤੀ, ਹਨਾ। ਆਹ ਦੇਖੋ ਹਾਈਟ ਵੀ ਲਗਭਗ ਓਨੀ ਇਹਨਾਂ ਦੀ, ਓਨੀ ਉਹਨਾਂ ਦੀ ਹੈ, ਹਾਈਟ ਬਰਾਬਰ ਹੈ, ਤੇ ਪਰ ਫਰਕ ਇਸ ਚੀਜ਼ ਦਾ ਹੈਗਾ, ਠੀਕ ਆ। ਬਹੁਤ ਜ਼ਿਆਦਾ ਮਤਲਬ ਲੱਗੇ ਰਹਿੰਦੇ, ਜਿਹਨੇ ਨਹੀਂ ਕੋਈ ਸਿੱਟਾ ਕੱਢਿਆ, ਕੋਈ ਰਿਜ਼ਲਟ ਨਹੀਂ ਕੱਢਿਆ, ਹਨਾ, ਉਹ ਲੱਗੇ ਰਹਿੰਦੇ ਵੀ ਇਹ ਜੀ ਪਾਣੀ ਪੀਂਦਾ ਫਲਾਨਾ ਤੇ ਔਂਕਾ ਔਂਕਾ। ਆਹ ਦੇਸੀ ਹੈ, ਇਹ ਪੀਂਦਾ, ਆਪਾਂ ਮੰਨਦੇ ਹਾਂ। ਆਹ ਦੇਖੋ ਜੀ ਥੱਲੇ ਬਿਲਕੁਲ ਮਤਲਬ ਜਿਹੜੀ ਮੂੰਗੀ ਆ ਉਹਨੇ ਭੋਰਾ ਵੀ ਕੱਦ ਨਹੀਂ ਕੀਤਾ, ਇੰਨੀ ਖੜੀ ਆ, ਚਾਰ ਇੰਚ ਲਾ ਲਓ ਵੱਧ ਤੋਂ ਵੱਧ, ਹਨਾ। ਤੇ ਜਿਹੜਾ ਇੱਧਰ ਆਹ ਮੂੰਗੀ ਇੱਧਰ ਆਹ ਦੇਖੋ, ਇਹਦਾ ਇਹਦਾ ਕਿੱਡਾ ਬੂਟਾ ਵੱਜਿਆ ਹੋਇਆ, ਹਨਾ। ਇਹ ਦੇਖੋ ਇਹ ਕਿੱਥੇ ਤੱਕ ਪਹੁੰਚ ਗਈ, ਇੱਥੋਂ ਤੱਕ ਪਹੁੰਚ ਗਈ ਥੱਲੋਂ ਲੈ ਕੇ, ਹਨਾ। ਉਧਰ ਸਿਰਫ ਤਿੰਨ ਚਾਰ ਇੰਚ ਹੈ, ਇੱਧਰ ਉੱਚੀ ਹੈ, ਇੱਧਰ ਆਏ ਨੇ ਕੋਲੇ ਹੋਣ ਨਹੀਂ ਦਿੱਤੇ ਬਿਲਕੁਲ ਵੀ, ਠੀਕ ਹੈ। ਇਹ ਚੀਜ਼ ਦਾ ਫਰਕ ਹੈ, ਇਹ ਦੇਸੀ ਦਾ ਤੇ ਕਲੋਨ ਦਾ ਇਹਦਾ ਫਰਕ ਹੈ।